ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਬੁਲਾਈ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਸੰਗਤ ਜੀ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ Guru Nanak Sar Sat Sai Baba Temple Dasmarinas Cavite ਤੋਂ, ਜਿੱਥੇ ਕਿ ਅੱਜ ਬੋਰ ਕਰ ਰਹੇ ਆ, ਸਮਰਸੀਬਲ ਮੋਟਰ ਲਾਈ ਜਾ ਰਹੀ ਆ।
ਹਾਂਜੀ ਬਰਾੜ ਸਾਹਿਬ ਜੀ, ਅਸੀਂ ਇੱਕ ਗੱਲ ਪੁੱਛਦੇ ਆ ਵੀ ਜਿਹੜਾ ਗੁਰੂ ਘਰ ਹੈ ਇਹ ਆਪਣੇ ਸਮਾਗਮ ਤਾਂ ਚੱਲਦੇ ਰਹਿੰਦੇ ਆ ਹਨਾ ਜੀ, ਆਪਾਂ ਕਰਦੇ ਆ ਵੀ ਜਿਹੜਾ ਹੁਣ ਆਪਾਂ ਪਾਣੀ ਦੇ ਬਾਰੇ ਆਪਾਂ ਜਿਹੜਾ ਆ ਬੋਰ ਕਰਾਇਆ ਸਬਮਰਸੀਬਲ ਲੱਗ ਰਿਹਾ ਇਹਦੇ ਬਾਰੇ ਅਸੀਂ ਜਾਣਕਾਰੀ ਲੈਣੀ ਚਾਹੁੰਦੇ ਸੰਗਤਾਂ ਨੂੰ। ਤੁਸੀਂ ਦੱਸੋ ਵੀ ਜਿਹੜਾ ਆਪਾਂ ਹੁਣ ਕਿਉਂ ਲਵਾ ਲਿਆ, ਜਿਹੜਾ ਇਹ ਕਿੰਨੇ ਫੁੱਟ ਤੇ ਲੱਗ ਰਿਹਾ?
ਬਾਬਾ ਜੀ, ਪਹਿਲਾਂ ਇੱਥੇ ਹੁਣ ਤੱਕ ਟੂਟੀ ਦਾ ਪਾਣੀ ਆਉਂਦਾ ਸੀਗਾ, ਠੀਕ ਹੈ ਨਾ? ਟੂਟੀ ਦਾ ਪਾਣੀ ਹੈ ਜਿਹੜਾ ਉਹ ਕਈ ਵਾਰੀ ਜ- ਵੱਡੇ ਸਮਾ ਨਾਰਮਲ ਸਮਾਗਮ ਦੇ ਵਿੱਚ ਚੱਲ ਜਾਂਦਾ ਸੀਗਾ। ਜਦੋਂ ਕਿਤੇ ਵੱਡੇ ਸਮਾਗਮ, ਗੁਰਪੁਰਬ ਆਪਾਂ ਇੱਥੇ ਸਮਾਗਮ ਹੁੰਦੇ ਆ, ਤਾਂ ਉਦੋਂ ਪਾਣੀ ਦੀ ਦਿੱਕਤ ਆਉਂਦੀ ਸੀ। ਉਹ ਦਿੱਕਤ ਨੂੰ ਧਿਆਨ ਵਿੱਚ ਰੱਖਦੇ ਹੋਏ ਤਾਂ ਇੱਥੇ ਸਮਰਸੀਬਲ ਮੋਟਰ ਲਾਈ ਜਾ ਰਹੀ ਆ, ਤਾਂ ਕਰਕੇ ਇਹ ਬੋਰ ਕਰ ਰਹੇ ਆ। ਬਾਬਾ, ਕਿੰਨੇ ਦਿਨ ਹੋ ਗਏ?
ਜਿਹੜਾ ਪਹਿਲਾਂ ਲੱਗੀ ਉਹ ਮੋਟਰ ਲੱਗੀ ਛੋਟੀ ਲੱਗੀ ਹੈ?
ਨਹੀਂ, ਜੋ ਟੂਟੀ ਦਾ ਪਾਣੀ ਆਉਂਦਾ ਬਾਬਾ ਜੀ।
ਅੱਛਾ, ਟੂਟੀ ਆਉਂਦਾ, ਟੂਟੀ ਦਾ ਪਾਣੀ ਹੈ।
ਹਾਂ, ਟੂਟੀ ਦਾ ਪਾਣੀ ਆਉਂਦਾ ਤੇ ਇਹ ਹੁਣ
ਆ ਜਿਹੜਾ ਹੁਣ ਆਪਾਂ ਪਿੱਛੇ ਸਮਾਗਮ ਕਰਕੇ ਹਟੇ ਆ, ਉਦੋਂ ਪਾਣੀ ਮੁੱਕ ਗਿਆ ਸੀ।
ਹਾਂਜੀ ਹਾਂ, ਉੱਪਰ ਪਾਣੀ ਮੰਗਵਾਇਆ ਸੀ ਆਪਾਂ, ਹਾਂ, ਟੈਂਕਰ ਮੰਗਵਾ ਮੰਗਵਾਉਣਾ ਪੈਂਦਾ ਉਦੋਂ।
ਠੀਕ ਆ, ਦੱਸੋ ਤੁਸੀਂ ਹੁਣ ਜਿਹੜਾ।
ਉਦੋਂ ਬਾਬਾ ਜੀ ਸੰਗਤ ਵੱਧ ਜਾਂਦੀ ਆ, ਜਦੋਂ ਸੰਗਤ ਵੱਧ ਜਾਂਦੀ ਆ ਫਿਰ ਤੇ ਪਾਣੀ ਦੇ ਟੈਂਕਰ ਮੌਕੇ ਤੇ ਮੰਗਵਾਉਣੇ ਪੈਂਦੇ ਆ। ਇਸੇ ਉਹ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ, ਤਾਂ ਕਿ ਅੱਗੇ ਤੋਂ ਇਹ ਸਮੱਸਿਆਵਾਂ ਨਾ ਆਉਣ, ਇਹ ਪ੍ਰੋਬਲਮ ਨਾ ਆਵੇ, ਇਸੇ ਲਈ ਹੁਣ ਇੱਥੇ ਬੋਰ ਦਾ ਕੰਮ ਚੱਲ ਰਿਹਾ ਹੈ, ਸਬਮਰਸੀਬਲ ਮੋਟਰ ਲਾਈ ਜਾਣੀ।
ਹਾਂਜੀ ਬਰਾੜ ਸਾਹਿਬ, ਆਪਾਂ ਸੰਗਤਾਂ ਨੂੰ ਅਨਾਉਂਸਮੈਂਟ ਕੀਤੀ ਸੀ ਪ੍ਰਬੰਧਕ ਕਮੇਟੀ ਨੇ ਵੀ ਆਪਾਂ ਜਿਹੜਾ ਸਬਮਰਸੀਬਲ ਲਾ ਰਹੇ ਆ ਤੇ ਆਪਾਂ ਪਾਣੀ ਕਰਕੇ ਲਾਇਆ ਹਨਾ।
ਹਾਂ ਹਾਂਜੀ ਹਾਂਜੀ ਹਾਂ।
ਸੋ ਇਹ ਕਿੰਨੇ ਫੁੱਟ ਤੇ
ਇਹ ਬਾਬਾ ਜੀ ਢਾਈ ਢਾਈ ਸੌ ਹੱਦ ਤਿੰਨ ਸੌ ਤਿੰਨ ਸੌ ਫੁੱਟ ਇੱਥੇ ਡੂੰਘਾ ਇਹਨਾਂ ਨੇ ਪੱਟਣਾਗਾ, ਇੱਕ ਸੌ ਦਸ ਕੁ ਫੁੱਟ ਤੇ ਪਾਣੀ ਆ ਇੱਥੇ ਉੱਪਰ।
ਪਹਿਲਾਂ ਉੱਪਰ?
ਹਾਂ ਹਾਂਜੀ ਹਾਂ,
ਠੀਕ ਹੈ, ਹਾਂਜੀ ਚਲੋ ਆਓ ਚੱਲੀਏ ਦੱਸੀਏ।
ਢਾਈ ਤਿੰਨ ਸੌ ਫੁੱਟ ਬਾਬਾ ਜੀ ਡੂੰਘਾ ਇਹਨਾਂ ਨੇ ਬੋਰ ਕਰਨਾ।
ਹਾਂਜੀ, ਇਹ ਆਪਣੇ ਤਿੰਨ ਦਿਨ ਹੋ ਗਏ ਲਗਾਤਾਰ ਲੱਗਦਿਆਂ ਨੂੰ।
ਲਓ ਜੀ, ਪਾਣੀ ਚਕਾਦਾ, ਜੈਕਾਰਾ ਲਾ ਦੇ ਬਾਬਾ ਜੀ ਇੱਕ।
ਬੋਲੇ ਸੋਨਿਆਲ।
ਸਤਿ ਸ੍ਰੀ ਅਕਾਲ।
ਹਾਂਜੀ, ਇਸ ਵਰਸੀ ਵਾਲਾ ਮੋਟਰ ਚੱਲ ਪਈ ਹੈ।
ਬਾਬਾ ਜੀ ਇੱਕ ਤੁਸੀਂ ਤੁਸੀਂ ਲਾ ਦਿਓ, ਕਿਹੜਾ ਤੁਹਾਡਾ ਆਉਂਦਾ
ਨਿਹੰਗਾ ਸਿੰਘ ਵਾਲਾ ਜੀ।
ਜੈਕਾਰਾ ਲਾਵੇ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਨੂੰ ਭਾਵੇ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਕੀਤਾ ਗਿਆ ਨਾ। ਇਹ ਜਿਹੜਾ ਆਪਣਾ ਮੰਦਿਰ ਵਾਲਾ ਪਾਸਾ ਬਾਬਾ ਜੀ ਦਿਖਾ ਦਿਓ, ਇਹਦੀ ਬੈਕ ਸਾਈਡ ਕੀਤਾ ਗਿਆ ਇੱਥੇ। ਇੱਧਰ ਆਪਣਾ ਇੱਧਰਲੀ ਸਾਈਡ ਦਰਬਾਰ ਸਾਹਿਬ ਆ, ਗੁਰਦੁਆਰਾ ਸਾਹਿਬ, ਤੇ ਇੱਧਰ ਮੰਦਿਰ ਆ। ਇਹ ਮੰਦਿਰ ਦੀ ਬੈਕ ਸਾਈਡ ਆ। ਇੱਥੇ ਆਪਣੇ ਦੋਨੇ ਨਿਸ਼ਾਨ ਸਾਹਿਬ ਨੇ, ਇੱਕ ਗੁਰਦੁਆਰਾ ਸਾਹਿਬ ਵਾਲਾ ਤੇ ਇੱਕ ਮੰਦਿਰ ਵਾਲਾ।
ਬੋਰ ਜਿਹੜਾ ਪਾਣੀ ਅੱਜ ਪਹਿਲੇ ਸ਼ੁਰੂ ਕਰਤਾ, ਪਾਣੀ ਝੁਕਾ ਲਿਆ, ਪਾਣੀ ਚੱਲ ਪਿਆ।
ਪਾਣੀ ਪਾਣੀ ਚਕਾ ਲਿਆ ਇਹਨਾਂ ਨੇ।
ਇਹ ਹੌਲੀ ਹੌਲੀ ਪਾਣੀ ਸਾਫ਼ ਹੋ ਜਾਊ। ਆਪਾਂ ਨੂੰ ਪਤਾ ਆਪਾਂ ਪਿੰਡਾਂ ਵਾਲੇ, ਸ਼ਹਿਰਾਂ ਵਾਲੇ ਰਹਿਣ ਵਾਲੇ ਇੰਡੀਆ ਦੇ ਵੀ ਪਾਣੀ ਸਾਫ਼ ਹੋ ਚੱਲੂਗੀ ਮੋਟਰ ਆਪੇ ਸਾਫ਼ ਹੋ ਜਾਣਾ। ਫਿਰ ਇਹਦਾ ਪਾਣੀ ਸਿੱਧਾ ਆਪਾਂ ਟੈਂਕ 'ਚ ਦੇ ਦਿਆਂਗੇ, ਪਾਣੀ ਵੀ ਵੱਧ ਹੋ ਗਿਆ। ਕਿਉਂਕਿ ਆਪਾਂ ਜਿਹੜਾ ਹੁਣ ਇੱਕ ਬਾਕੀ ਇੱਥੇ ਸਮਾਗਮ ਕਰਦੇ ਆ, ਚਲੋ ਪਹਿਲਾਂ ਸੰਗਤ ਘੱਟ ਆਉਂਦੀ ਸੀ, ਦਿਨੋਂ ਦਿਨ ਸੰਗਤ ਵੱਧਦੀ ਜਾ ਰਹੀ ਹੈ। ਲਗਭਗ ਹੁਣ ਸੱਤ ਅੱਠ ਸੌ ਵੀ ਸੰਗਤ ਦਾ ਇਕੱਠ ਹੋ ਜਾਂਦਾ। ਹੁਣ ਦੀਵਾਲੀ ਆ ਰਹੀ ਹੈ, ਦੀਵਾਲੀ ਦੇ ਘੱਟੋ ਘੱਟ ਆਪਣੇ ਬਾਈ ਸੌ ਤੇਈ ਸੌ ਸੰਗਤ ਆਉਂਦੀ ਹੈ, ਸਾਰਾ ਮਨੀਲਾ ਹੋਰ ਵੀ।
ਹਾਂਜੀ, ਬੰਦੀ ਛੋੜ ਦਿਵਸ ਤੋਂ ਬਾਅਦ ਫਿਰ ਆਪਾਂ ਗੁਰਪੁਰਬ ਗੁਰੂ ਨਾਨਕ ਦੇਵ ਜੀ ਦਾ ਜਾਣਾ ਹਨਾ, ਇਹ ਸਮਾਗਮ ਆਉਂਦੇ ਰਹਿਣੇ ਆ।
ਹਾਂਜੀ,
ਤਾਂ ਇਹ ਸਮਾਗਮਾਂ ਦੇ ਵਿੱਚ, ਵੱਡੇ ਸਮਾਗਮਾਂ ਦੇ ਵਿੱਚ ਆਪਾਂ ਨੂੰ ਪਾਣੀ ਦੀ ਪ੍ਰੋਬਲਮ ਨਾ ਆਵੇ ਤਾਂ
ਸੋ ਗੁਰਦੁਆਰਾ ਸਾਹਿਬ ਦੀ ਜੋ ਮੈਨੇਜਮੈਂਟ ਕਮੇਟੀ ਹੈ, ਉਹਨਾਂ ਨੇ ਸੰਗਤ ਨੂੰ ਬੇਨਤੀ ਕੀਤੀ ਤੇ ਬਹੁਤ ਸੰਗਤ ਦਾ ਉਪਰਾਲਾ ਹੈ, ਜਿਹੜੀ ਸੰਗਤ ਨੇ ਬਹੁਤ ਬਹੁਤ ਮਾਇਆ ਭੇਜੀ ਹੈ। ਅਸੀਂ ਉਹਨਾਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਾਇਆ ਕਰਕੇ ਸੇਵਾ ਕੀਤੀ ਹੈ। ਸੋ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਸੋ ਇਹ ਇਹ ਜਿਹੜੇ ਗੁਰੂ ਘਰ ਹੈ ਨਾ ਸਾਧ ਸੰਗਤ ਜੀ, ਉਹ ਸੰਗਤਾਂ ਦੇ ਨਾਲ ਹੀ ਚੱਲਦੇ ਨੇ, ਕਿਉਂਕਿ ਵੱਡੇ ਉਪਰਾਲੇ ਨੇ ਜਾਂ ਲੰਗਰ ਹੈ ਜਾਂ ਕੋਈ ਵੀ ਗੁਰੂ ਘਰ ਦੀ ਚੀਜ਼ ਆਪਾਂ ਬਣਾਉਣੀ ਹੈ।
ਸੰਗਤਾਂ ਦੇ ਸਹਿਯੋਗ ਨਾਲ।
ਇੱਕ ਵਾਰ ਸਾਧ ਸੰਗਤ ਜੀ, ਅਕਬਰ ਬਾਦਸ਼ਾਹ ਆਇਆ ਸੀ ਧੰਨ ਗੁਰੂ ਅਮਰਦਾਸ ਦੇ ਸਤਿਗੁਰੂ ਪਾਤਸ਼ਾਹ ਦੇ ਕੋਲੇ ਤੇ ਕਹਿਣ ਲੱਗਾ ਜੀ ਮਹਾਰਾਜ ਕੋਈ ਸੇਵਾ ਬਖਸ਼ੋ। ਤੇ ਮਹਾਰਾਜ ਕਹਿੰਦੇ ਕੋਈ ਨਹੀਂ ਸੇਵਾ ਹੈਗੀ। ਅਕਬਰ ਬਾਦਸ਼ਾਹ ਕਹਿੰਦੇ ਜੀ ਮੈਂ ਇਕੱਲਾ ਹੀ ਸੇਵਾ ਕਰ ਦੇਣਾ, ਦੱਸੋ। ਮਹਾਰਾਜ ਕਹਿੰਦੇ ਨਹੀਂ, ਤੇਰੇ ਤੋਂ ਇਕੱਲੇ ਤੋਂ ਸੇਵਾ ਨਹੀਂ ਲੈਣੀ, ਸਾਡੀਆਂ ਸੰਗਤਾਂ ਨੇ ਵਿੱਚ ਤੂੰ ਵੀ ਹੈ, ਅਸੀਂ ਥੋੜੀ ਥੋੜੀ ਦੋ ਦੋ ਪੰਜ ਪੰਜ ਦਸ ਦਸ ਲੈ ਕੇ ਸਾਰਿਆਂ ਤੋਂ ਆਪਾਂ ਗੁਰੂ ਘਰ ਦੇ ਕਾਰਜ ਕਰਨੇ ਨੇ।
ਹਾਂਜੀ ਹਾਂ,
ਇਸੇ ਕਰਕੇ ਆਪਾਂ ਸੰਗਤਾਂ ਤੋਂ ਕੋਈ ਪੰਜ, ਕੋਈ ਦਸ, ਵੀਹ, ਸੌ, ਪੰਜਾਹ ਦਿੰਦਾ ਹੈ। ਇਸੇ ਕਰਕੇ ਗੁਰੂ ਘਰ ਦੇ ਕਾਰਜ ਨੇ। ਆਪਾਂ ਜਿਹੜੀ ਸਬਮਰਸੀਬਲ ਲਾਇਆ ਨਾ, ਭਾਵੇਂ ਚਾਰ ਲੱਖ ਖਰਚਾ ਆਇਆ, ਚਾਰ ਲੱਖ ਲਗਭਗ ਖਰਚਾ ਆ ਗਿਆ। ਸੋ ਇਹ ਸਾਰੀਆਂ ਸੰਗਤਾਂ ਨੇ ਦਿੱਤੇ ਨੇ ਮਾਇਆ। ਸੋ ਪ੍ਰਬੰਧਕ ਕਮੇਟੀ ਵੱਲੋਂ ਦਾਸ ਗਿਆਨੀ ਸਤਪਾਲ ਸਿੰਘ ਬਾਘਾ ਪੁਰਾਣਾ, ਸਾਡੇ ਤਰਨਜੀਤ ਸਿੰਘ ਬਰਾੜ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਸਾਡੇ ਭਾਈ ਨਿਰਮਲ ਸਿੰਘ ਤਬਲਾ ਵਾਦਕ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੀ ਸੰਗਤ ਦਾ ਸਾਰਿਆਂ ਦਾ, ਜਿਹੜੀ ਸੰਗਤ ਤਨ ਕਰਕੇ ਮਨ ਕਰਕੇ ਸੇਵਾ ਕਰਦੇ ਹੋ ਭਾਈ।
ਜਿਹਨਾਂ ਨੇ ਸੇਵਾ ਕੀਤੀ ਆ।
ਸੋ ਇਸੇ ਤਰ੍ਹਾਂ ਆਪਾਂ ਸੇਵਾ ਕਰਦੇ ਰਹਿਣਾ, ਗੁਰੂ ਘਰ ਦੀ ਖੁਸ਼ੀ ਪ੍ਰਾਪਤ ਕਰਨੀ ਹਜੇ, ਕਿਉਂਕਿ ਇਹ ਨਹੀਂ ਵੀ ਆਪਣਾ ਅਜੇ ਕੰਮ ਇੱਥੇ ਪੂਰਾ ਹੋ ਗਿਆ, ਹਜੇ ਇਹਦਾ ਅੱਧਾ ਅੱਧਾ ਕੰਮ ਰਹਿੰਦਾ, ਜੇ ਪਾਣੀ ਚਕਾਇਆ ਚੱਲਿਆ। ਹਾਂ, ਜੇ ਕੋਈ ਹੋਰ ਵੀ ਮਾਇਆ ਕਰਕੇ ਸੇਵਾ ਕਰਨੀ ਚਾਹੁੰਦਾ ਭਾਈ, ਉਹ ਤੁਸੀਂ ਜ਼ਰੂਰ ਕਰਿਓ। ਸੇਵਾ ਕਰਕੇ ਆਪਾਂ ਗੁਰੂ ਘਰ ਦੀ ਖੁਸ਼ੀ ਪ੍ਰਾਪਤ ਕਰਨੀ ਹੈ। ਵੱਧ ਤੋਂ ਵੱਧ ਆਪਾਂ ਸਾਰਿਆਂ ਨੇ ਸੇਵਾ ਕਰਨੀ ਹੈ। ਸੋ ਇਹ ਜਿਹੜੀ ਮਾਇਆ ਨਾ ਸਫਲੀ ਹੋ ਜਾਂਦੀ ਗੁਰੂ ਘਰ ਲੇਖੇ, ਆਪਾਂ ਦਸਵੰਧ ਕੱਢਣਾ ਹੈ।
ਬਿਲਕੁਲ ਜੀ ਬਿਲਕੁਲ।
ਸੋ ਦਸਵੰਧ ਕੱਢ ਕੇ ਗੁਰੂ ਕੇ ਲੇਖੇ, ਗੁਰੂ ਦੇ ਲੇਖੇ ਲੱਗ ਜਾਂਦੀ ਹੈ। ਬਾਕੀ ਆਪਾਂ ਗੁਰੂ ਮਹਾਰਾਜ ਨੂੰ ਕੋਈ ਨਹੀਂ ਦੇ ਸਕਦੇ, ਗੁਰੂ ਘਰ ਨੂੰ ਆਪਾਂ ਕੀ ਦੇ ਸਕਦੇ ਹਾਂ? ਸਗੋਂ ਅਸੀਂ ਤਾਂ ਮੰਗਣ ਆਉਂਦੇ ਤੇ ਗੁਰੂ ਘਰੋਂ ਮੰਗਦੇ ਹਾਂ, ਤੇ ਮਹਾਰਾਜ ਨੇ ਸਾਡੇ ਤੇ ਬੜੀ ਕਿਰਪਾ ਕੀਤੀ ਹੈ। ਇਸੇ ਕਰਕੇ ਬੇਨਤੀ ਹੈ ਸਾਰਿਆਂ ਨੇ ਭਾਈ ਵੱਧ ਤੋਂ ਵੱਧ ਸੇਵਾ ਕਰਨੀ ਹੈ। ਸੇਵਾ ਕਰਕੇ ਜੋ ਸਾਡੀ ਮਾਇਆ ਸਫਲੀ ਹੋ ਜਾਵੇ, ਅਸੀਂ ਦਸਵੰਧ ਕੱਢੀਏ। ਧੰਨਵਾਦ ਸੰਗਤਾਂ ਦਾ ਜੀ। ਸੰਗਤਾਂ ਨੂੰ ਪਹਿਲਾਂ ਵਧਾਈਆਂ ਜੀ, ਕਵੀਤੀ ਦੀ ਜਿੰਨੀ ਸੰਗਤ ਹੈ, ਕਿਉਂਕਿ ਵਧਾਈ ਕੋਈ ਸ਼ੁਭ ਕੰਮ ਹੁੰਦਾ ਨਾ, ਜਦੋਂ ਸ਼ੁਭ ਕੰਮ ਕੋਈ ਵੀ ਕਾਰਜ ਹੁੰਦਾ ਉਹ ਵਧਾਈ ਦਿੱਤੀ ਜਾਂਦੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖੇ ਕਰ ਨਾਮ ਦੇ ਮੇਰਾ ਮਨ ਤਨ ਸਿੱਤ।
ਸਾਈਆਂ ਜੀ ਸਤਿਗੁਰ ਨਜ਼ਰ ਕਰੇ ਉਹਨਾਂ ਦਾ ਸੀਤਲ ਹੋਵੇ।
ਸੋ ਸਾਰੀਆਂ ਸੰਗਤਾਂ ਨੂੰ ਵਧਾਈ ਹੈ ਭਾਈ ਤੁਹਾਨੂੰ ਸਾਰਿਆਂ ਨੂੰ। ਸੋ ਪਾਣੀ ਦਾ ਪ੍ਰਬੰਧ ਹੋਇਆ, ਆਪ ਆਪ ਸੰਗਤਾਂ ਨੇ ਕੀਤਾ ਸਾਰਾ ਇਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।